ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ ਛੱਤੀ ਦਿਨ ਹੋ ਗਏ ਆ। ਥੋੜੇ ਸਮੇਂ ਦੇ ਵਿੱਚ ਜਿਹੜਾ ਆਪਣਾ ਦੋ ਹਜ਼ਾਰ ਚੌਵੀ ਹੈ, ਇਹਨੂੰ ਪੂਰੇ ਭਾਰਤ ਦੇ ਲੋਕ ਅਲਵਿਦਾ ਕਹਿਣਗੇ ਤੇ ਦੋ ਹਜ਼ਾਰ ਜਿਹੜਾ ਪੱਚੀ ਹੈ ਉਹ ਪੈਰ ਧਰੂਗਾ। ਪਰ ਕਿਸਾਨਾਂ ਲਈ, ਮਜ਼ਦੂਰਾਂ ਲਈ, ਮੁਲਾਜ਼ਮਾਂ ਲਈ ਦੋ ਹਜ਼ਾਰ ਚੌਵੀ ਦੇ ਵਿੱਚ ਕੇਂਦਰ ਸਰਕਾਰ ਨੇ ਕੀ ਕੁਛ ਕੀਤਾ? ਸਰਕਾਰਾਂ ਦਾ ਫਰਜ਼ ਹੁੰਦਾ ਕੁਛ ਆਪਦੀ ਪਰਜਾ ਨੂੰ ਦੇਣਾ। ਦਿੱਤਾ ਕੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਨੂੰ? ਅੱਜ ਸਾਨੂੰ ਗੋਲੀਆਂ, ਅੱਥਰੂ ਗੈਸ ਦੇ ਗੋਲੇ ਤੇ ਸਾਡੇ ਜਿਹੜੇ ਛੱਤੀ ਕਿਸਾਨ ਸ਼ਹੀਦ ਹੋਏ ਨੇ, ਸਾਡੇ ਚਾਰ ਸੌ ਪੈਂਤੀ ਕਿਸਾਨ ਜ਼ਖਮੀ ਹੋਏ ਨੇ, ਚਾਰ ਨੌਜਵਾਨਾਂ ਦੀ ਨਿਗਾਹ ਚਲੀ ਗਈ, ਅਨੇਕਾਂ ਸਾਡੇ ਉੱਥੇ ਟਰੈਕ ਭੰਨੇ ਗਏ। ਆ ਦੋ ਹਜ਼ਾਰ ਚੌਵੀ ਦੀ ਤਸਵੀਰ ਅੱਜ ਸਾਰਿਆਂ ਦੇ ਸਾਹਮਣੇ ਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਹ ਮੰਗਾਂ ਨੂੰ ਲਾਗੂ ਕਰਵਾਉਣ ਲਈ ਮਰ ਵਰਤੇ ਬੈਠੇ ਨੇ। ਹੁਣ ਜਿਹੜੇ ਸਾਡੇ ਦੇਸ਼ ਦੇ ਸੱਤਾ ਤੇ ਕਾਬਜ ਨੇ ਲੋਕ, ਭਾਵੇਂ ਉਹ ਪ੍ਰਧਾਨ ਮੰਤਰੀ ਹੋਵੇ, ਭਾਵੇਂ ਸਟੇਟ ਦਾ ਮੁੱਖ ਮੰਤਰੀ ਹੋਵੇ, ਉਹ ਬੜੇ ਚਾਅ ਦੇ ਨਾਲ ਦੋ ਹਜ਼ਾਰ ਪੱਚੀ ਨੂੰ ਮਨਾ ਰਹੇ ਹੋਣਗੇ। ਪਰ ਕਿਸਾਨਾਂ ਦੀ ਖੁਸ਼ੀ ਕਿਸ ਗੱਲ ਤੇ ਹੈ ਕਿ ਸਰਕਾਰ ਤੜਕੇ ਮੰਤਰੀ ਮੰਡਲ ਦੀ ਬੈਠਕ ਬੁਲਾਵੇ, ਜਿਹੜੀਆਂ ਸਾਡੇ ਕਿਸਾਨਾਂ ਦੀ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਨੋਟੀਫਿਕੇਸ਼ਨ ਜਾਰੀ ਕਰੇ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਅਸੀਂ ਤਾਂ ਇਹਨੂੰ ਸੱਤਰ ਪਰਸੈਂਟ ਲਾਗੂ ਕਰਤਾ, ਜੇ ਸੱਤਰ ਉਹਨਾਂ ਦੇ ਕਹਿਣ ਮੁਤਾਬਕ ਕਰਤਾ ਤਾਂ ਫਿਰ ਤੀਹ ਪਰਸੈਂਟ ਲਈ ਕਿਉਂ ਪੂਰੇ ਭਾਰਤ 'ਚ ਸਵਾਮੀਨਾਥਨ ਦੀ ਰਿਪੋਰਟ ਦੀ ਚਰਚਾ ਕਰਾ ਰਹੇ ਹੋ? ਫਿਰ ਇਹਨੂੰ ਲਾਗੂ ਕਰੋ। ਤਾਂ ਸਮੁੱਚੇ ਜਿਹੜੀ ਕਰਜ਼ੇ ਦੀ ਗੱਲ ਹੈ ਕਿਸਾਨਾਂ ਮਜ਼ਦੂਰਾਂ ਦੇ, ਕਿ ਜਿਹੜੇ ਜਾਲ ਦੇ ਵਿੱਚ ਫਸ ਕੇ ਕਿਸਾਨ ਖੁਦਕਸ਼ੀਆਂ ਕਰ ਰਹੇ ਨੇ, ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਕੁਰਕੀਆਂ ਆ ਰਹੀਆਂ ਨੇ, ਸਾਡੇ ਘਰਾਂ ਦੀਆਂ ਨਿਲਾਮੀਆਂ ਹੋ ਰਹੀਆਂ ਨੇ, ਤਾਂ ਫਿਰ ਕਿਉਂ ਨਹੀਂ ਜਿਹੜਾ ਉਸ ਕਰਜ਼ੇ ਤੋਂ ਜਾਨ ਛਡਾਉਣ ਲਈ ਸਰਕਾਰ ਫੌਰੀ ਇਹਨਾਂ ਨੂੰ ਮੁਕਤ ਕਰੇ? ਤਾਂ ਨਾਲ ਜਿਹੜੇ ਆਪਾਂ ਕਹਿ ਰਹੇ ਹਾਂ ਭਾਰਤ ਸਰਕਾਰ ਗੈਟ ਤੋਂ ਬਾਹਰ ਆਵੇ। ਗੈਟ ਦਾ ਮਤਲਬ ਜਿਹੜੀ ਸਾਡੀ ਸਰਕਾਰ ਨੇ ਬਾਹਰਲੀਆਂ ਅਮਰੀਕਾ ਤੋਂ, ਰੂਸ ਤੋਂ ਜਿਹੜੇ ਕਰਜ਼ਾ ਚੱਕਿਆ, ਉਹਨਾਂ ਦੀਆਂ ਸ਼ਰਤਾਂ ਦੇ ਤਹਿਤ ਆਪਦੇ ਦੇਸ਼ ਦੇ ਲੋਕਾਂ ਨੂੰ ਕੁੱਟਿਆ ਜਾ ਰਿਹਾ, ਕੁਚਲਿਆ ਜਾ ਰਿਹਾ ਹੈ। ਤਾਂ ਭਰਾਵੋ, ਆਹ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਸਾਰਾ ਕੁਝ ਦੇਖਿਆ, ਪਰ ਇਸ ਜਗ੍ਹਾ ਦੇ ਵਿੱਚ ਆਪਾਂ ਉਹ ਪੰਡਾਲ ਦੇ ਵਿੱਚ ਖੜੇ ਆ ਤਾਂ ਸਾਨੂੰ ਤਾਂ ਕੋਈ ਕਿਰਨ ਫੇਰ ਦਿਸ ਸਕਦੀ ਹੈ ਕਿ ਤੜਕੇ ਮੰਤਰੀ ਮੰਡਲ ਕੇਂਦਰ ਦਾ ਬੈਠਕ ਬੁਲਾਵੇ, ਬੈਠਕ ਬੁਲਾ ਕੇ ਜਿਹੜੀਆਂ ਮੰਗਾਂ ਦੀ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਤਾਂ ਉਹ ਮੰਗਾਂ ਕਿਸਾਨਾਂ ਦੀ ਝੋਲੀ 'ਚ ਪੈਣ, ਕਿਸਾਨਾਂ ਨੂੰ ਕੋਈ ਨਵੀਂ ਕਿਰਨ ਦਿਸੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਸਾਡਾ ਦਿਨ ਚੜ੍ਹਿਆ, ਸਾਡੀਆਂ ਆਸਾਂ ਮੁਤਾਬਕ ਆ ਜਿਹੜੀਆਂ ਮੰਗਾਂ ਲਾਗੂ ਹੋਈਆਂ ਨੇ, ਫੇਰ ਹੀ ਦੋ ਹਜ਼ਾਰ ਪੱਚੀ ਕਿਸਾਨਾਂ ਲਈ ਚੰਗਾ ਦਿਨ ਹੋਊਗਾ। ਨਹੀਂ ਤਾਂ ਅਸੀਂ ਰੋਜ਼ ਦੀ ਤਰ੍ਹਾਂ, ਜਿਵੇਂ ਇਸ ਵਕਤ ਆ ਮੇਰੇ ਨਾਲ ਸਾਰੇ ਸਾਡੇ ਫੌਜੀ ਭਾਈਚਾਰੇ ਜ਼ਿਲ੍ਹੇ ਮੁਤਾਬਕ ਇਸ ਮੋਰਚੇ ਦੇ ਵਿੱਚ ਡਿਊਟੀਆਂ ਲਾ ਰਹੇ ਨੇ, ਰੋਜ਼ ਨਵੀਆਂ ਨਵੀਆਂ ਹਵਾਵਾਂ ਆਉਂਦੀਆਂ ਨੇ। ਕੋਈ ਕਹਿੰਦਾ ਜੀ ਅੱਜ ਹਸਪਤਾਲ ਖਾਲੀ ਕਰਵਾਤੇ, ਕੋਈ ਕਹਿੰਦਾ ਜੀ ਪੰਜ ਹਜ਼ਾਰ ਸਮਾਣੇ ਪੁਲਿਸ ਖੜੀ ਹੈ, ਕੋਈ ਕਹਿੰਦਾ ਆਪਣੇ ਮੋਰਚੇ ਦੇ ਆਸੇ-ਪਾਸੇ ਫੌਜੀ ਆ ਗਏ ਆ। ਇਹੋ ਜਿਹੀਆਂ ਜਿਹੜੀਆਂ ਰੋਜ਼ ਹਰਕਤਾਂ ਹੁੰਦੀਆਂ ਨੇ, ਪਤਾ ਨਹੀਂ ਸਰਕਾਰ ਜੋ ਕਿ ਦੇਖਦੀ ਹੈ ਤੇ ਪਰ ਅਸੀਂ ਉਸ ਤਿਆਰੀ ਦੇ ਵਿੱਚ ਇਸ ਵਕਤ ਦੋ ਹਜ਼ਾਰ ਚੌਵੀ ਥੋੜੇ ਸਮੇਂ ਲਈ ਅਲਵਿਦਾ ਕਹਿਣ ਵਾਲੇ ਨੇ ਲੋਕ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਪੈਰ ਧਰਨ ਵਾਲੇ ਨੇ, ਪਰ ਸਾਡੇ ਲਈ ਤਾਂ ਉਹੀ ਸੋਟੀਆਂ, ਉਹੀ ਰਾਤਾਂ, ਉਹੀ ਸਭ ਕੁਝ ਬੈਠੇ ਆ। ਅਸੀਂ ਤਾਂ ਇਸ ਉਡੀਕ 'ਚ ਬੈਠੇ ਆ ਕਿ ਕਦੋਂ ਸਰਕਾਰ ਮੰਗਾਂ ਲਾਗੂ ਕਰੇ ਤੇ ਸਰਕਾਰ ਸਾਡੀ ਇਸ ਉਡੀਕ ਤੇ ਬੈਠੇ ਨੇ ਕਦੋਂ ਸਾਨੂੰ ਕਮਜ਼ੋਰੀ ਹੋਵੇ, ਅਸੀਂ ਇਹਨਾਂ ਨੂੰ ਕੁੱਟ ਕੇ ਇੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਕੇ ਜਾਈਏ। ਉਸ ਮੰਗਾਂ ਦੀ ਖਾਤਰ ਜਿਹੜੇ ਆਪਾਂ ਬੈਠੇ ਆ ਤੇ ਖਾਸ ਕਰਕੇ ਅਸੀਂ ਰੋਜ਼ ਸਾਡੇ ਲੋਕਾਂ ਨੂੰ, ਜਿਵੇਂ ਤੁਸੀਂ ਤੀਹ ਤਰੀਕ ਨੂੰ ਪੰਜਾਬ ਬੰਦ 'ਚ ਸਾਥ ਦਿੱਤਾ, ਇਵੇਂ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਚਾਰ ਜਨਵਰੀ ਨੂੰ ਚਾਰ ਜਨਵਰੀ ਨੂੰ ਇਸੇ ਜਗ੍ਹਾ ਤੇ ਖਨੌਰੀ ਦੇ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ। ਕਿਉਂ ਕਰਾਂਗੇ? ਕਿ ਹਰੇਕ ਦੀ ਇੱਛਾ ਹਰੇਕ ਦੀ ਇੱਛਾ ਦੇ ਮੁਤਾਬਕ ਅਸੀਂ ਰੋਜ਼ ਕਿਸੇ ਨੂੰ ਮਿਲਾ ਰਹੇ ਹਾਂ, ਦੋ ਨੂੰ, ਚਾਰ ਨੂੰ, ਕਿ ਅਸੀਂ ਡੱਲੇਵਾਲ ਸਾਹਿਬ ਦੇ ਦਰਸ਼ਨ ਵੀ ਕਰਨੇ ਨੇ, ਅਸੀਂ ਕੋਈ ਗੱਲ ਵੀ ਕਰਨੀ ਹੈ। ਪਰ ਉਹ ਸਥਿਤੀ ਦੇ ਵਿੱਚ ਜੋ ਡੱਲੇਵਾਲ ਸਾਹਿਬ ਨੇ ਇਹ ਗੱਲਾਂ ਦਾ ਜਵਾਬ ਦਿੱਤਾ ਬਈ ਜਿਹੜੇ ਲੋਕਾਂ ਲਈ ਮੈਂ ਮਰ ਰਿਹਾ, ਜਿਹੜੇ ਲੋਕਾਂ ਲਈ ਮੈਂ ਲੜ ਰਿਹਾ, ਉਹ ਲੋਕਾਂ ਨੂੰ ਤੁਸੀਂ ਇੱਕ ਦਿਨ ਸੱਦੋ ਤੇ ਉਹ ਦਿਨ ਅਸੀਂ ਫੋਰਮ ਨੇ ਮੀਟਿੰਗ ਬੁਲਾ ਕੇ ਚਾਰ ਜਨਵਰੀ ਤੈਅ ਕੀਤੀ ਹੈ। ਚਾਰ ਜਨਵਰੀ ਨੂੰ ਖਨੌਰੀ ਦੇ ਵਿੱਚ ਅਪੀਲ ਹੈ ਸਾਰੇ ਪੰਜਾਬੀਆਂ ਨੂੰ, ਹਰਿਆਣੇ ਵਾਲੇ ਲੋਕਾਂ ਨੂੰ, ਸਾਡੇ ਰਾਜਸਥਾਨ ਦੇ, ਉੱਤਰ ਪ੍ਰਦੇਸ਼, ਚਾਰ ਸਟੇਟਾਂ ਦੇ ਵਿੱਚ ਆ ਜਿਹੜਾ ਖਨੌਰੀ ਨਾਕਾ ਖੁੰਝਾ ਲੱਗ ਗਿਆ, ਜਿਵੇਂ ਆਪਾਂ ਕਹਿੰਦੇ ਹਾਂ ਸਾਡੇ ਤਿੰਨ ਜੂ ਪਿੰਡਾਂ ਦੀ ਜੂਹ ਲੱਗਦੀ ਹੈ, ਤਾਂ ਅਸੀਂ ਉੱਥੇ ਬੈਠੇ ਨੇੜੇ ਹੈ। ਉਹਨਾਂ ਨੂੰ ਅਪੀਲ ਹੈ ਚਾਰ ਸਟੇਟਾਂ ਦੇ ਕਿ ਅਸੀਂ ਹਜ਼ਾਰਾਂ ਦੀ ਗਿਣਤੀ ਤੇ ਬੱਸਾਂ ਟਰੱਕਾਂ 'ਤੇ ਭਰ ਕੇ ਖਨੌਰੀ ਲੈ ਕੇ ਆਈਏ ਤੇ ਜਿਹੜੀ ਇੱਛਾ ਡੱਲੇਵਾਲ ਸਾਹਿਬ ਦੀ।
ਕਿ ਮੈਂ ਪੂਰੇ ਜਿਹੜੇ ਲੋਕਾਂ ਲਈ ਮਰ ਰਿਹਾ, ਲੜ ਰਿਹਾ, ਤਾਂ ਉਹ ਮੇਰੇ ਲੋਕ ਇੱਥੇ ਆਉਣ ਖਨੌਰੀ ਤੇ ਮੈਂ ਜ਼ਰੂਰ ਜੋ ਇੱਕ ਦੋ ਮਿੰਟ ਉਹਨਾਂ ਦੇ ਦਰਸ਼ਨ ਵੀ ਕਰੂੰਗਾ ਤੇ ਜਿਹੜੀ ਮੇਰੀ ਦਿਲ ਦੀ ਭਾਵਨਾ ਵਾ, ਮੈਂ ਚਾਹੁੰਦਾ ਕੀ ਆ, ਤੁਹਾਡੇ ਲਈ ਮੈਂ ਕਰ ਕੀ ਸਕਦਾ, ਉਹ ਸਾਰੀਆਂ ਗੱਲਾਂ ਚਾਰ ਜਨਵਰੀ ਨੂੰ ਆਪਾਂ ਸਟੇਜ ਤੋਂ ਡੱਲੇਵਾਲ ਸਾਹਿਬ ਨੂੰ ਲਾਜ਼ਮੀ ਦੋ ਸ਼ਬਦ ਬੁਲਾਵਾਂਗੇ। ਪਰ ਭਰਾਵੋ, ਡੱਲੇਵਾਲ ਸਾਹਿਬ ਦੇ ਉੱਤੇ ਮਰਨ ਵਰਤ ਦੇ ਦਿਨ ਚਾਲੀ ਹੋ ਜਾਣਗੇ, ਤਾਂ ਚਾਲੀ ਦਿਨਾਂ ਦੇ ਵਿੱਚ ਸਥਿਤੀ ਕੀ ਹੋਊਗੀ ਇਹ ਸਾਰਿਆਂ ਦੇ ਸਾਹਮਣੇ ਹੈ। ਦੇਖੋ, ਟਾਈਮ ਨਾ ਖਿੰਝਾਇਓ। ਜਿਵੇਂ ਤੁਸੀਂ ਤੀਹ ਤਰੀਕ ਨੂੰ ਆਪਦੇ ਕਾਰੋਬਾਰ ਛੱਡ ਕੇ ਰੋਡਾਂ ਤੇ ਆਇਓ, ਐਵੇਂ ਜੇਕਰ ਪਰਿਵਾਰਾਂ ਸਮੇਤ ਹਰੇਕ ਪਿੰਡਾਂ ਦੇ ਵਿੱਚੋਂ ਬੱਸਾਂ ਟਰੱਕਾਂ ਭਰ ਕੇ ਖਨੌਰੀ ਦੇ ਵਿੱਚ ਲੈ ਕੇ ਆਈਏ। ਇਸ ਲਈ ਸਾਰੇ ਅਸੀਂ ਜਿਹੜੇ ਪਹਿਰੇ ਤੇ ਆ, ਉਹਦੀ ਪ੍ਰਧਾਨ ਜੀ ਦੀ ਸੁਰੱਖਿਆ ਦਾ ਜਿਹੜਾ ਪ੍ਰਬੰਧ ਹੈ ਰੋਜ਼ ਸਖਤ ਕਰਦੇ ਆ, ਰੋਜ਼ ਸਖਤ ਕਰਦੇ ਆ। ਤਾਂ ਇਸ ਲਈ ਜਿੰਨੀ ਸਾਡੀ ਅੱਜ ਮੋਰਚੇ ਦੇ ਵਿੱਚ ਗਿਣਤੀ ਆਈ ਹੈ ਨੌਜਵਾਨਾਂ ਦੀ, ਹਜੇ ਵੀ ਜਿਹੜੀਆਂ ਪਿੰਡਾਂ ਦੇ ਵਿੱਚੋਂ, ਨੇੜਲੇ ਪਿੰਡਾਂ ਦੇ ਵਿੱਚੋਂ ਜਿਉਂ-ਜਿਉਂ ਇਹਨਾਂ ਨੂੰ ਹਰਕਤ ਸਰਕਾਰ ਦੀ ਦਿਸਦੀ ਹੈ, ਸੋਸ਼ਲ ਮੀਡੀਆ ਤੇ ਜੋ ਆਪਣੀ ਗੱਲ ਜਾਂਦੀ ਹੈ, ਇਹਨੂੰ ਸੁਣ ਕੇ ਉਹਦੇ ਲੋਕ ਜਿਹੜੇ ਨੌਜਵਾਨ ਮੋਰਚੇ 'ਚ ਆਏ ਨੇ। ਅੱਜ ਵੀ ਹਜ਼ਾਰਾਂ ਨੌਜਵਾਨਾਂ ਜਿਹੜਾ ਇਸ ਵੇਲੇ ਖਨੌਰੀ ਮੋਰਚੇ 'ਚ ਪਹੁੰਚੇ ਨੇ। ਡੱਲੇਵਾਲ ਸਾਹਿਬ ਦੀ ਜਿਹੜੀ ਸੁਰੱਖਿਆ ਦਾ ਜਿਹੜਾ ਘੇਰਾ ਹੈ ਹੋਰ ਮਜ਼ਬੂਤ ਕੀਤਾ ਹੈ। ਅਸੀਂ ਆਸ ਕਰਾਂਗੇ ਕਿ ਲਗਾਤਾਰ ਤੁਸੀਂ ਮੋਰਚੇ 'ਚ ਵੀ ਗਿਣਤੀ ਵਧਾਉਂਦੇ ਜਾਓ, ਤਾਂ ਸਾਡੀ ਜਿਹੜੀ ਭੀੜ ਹੈ ਇਹ ਘੱਟੋ ਘੱਟ ਬਾਰਡਰ ਤੋਂ ਲੈ ਕੇ ਪਿੱਛੇ ਪਾਤੜਾਂ ਤੱਕ ਨੂੰ ਜਾਈਏ। ਤੇ ਚਾਰ ਜਨਵਰੀ ਨੂੰ ਆਪਾਂ ਤਾਂ ਲੱਖਾਂ ਕਿਹਾ, ਉਹ ਦਿਨ ਯਾਦ ਕਰਿਓ ਜਿੱਦੇ ਦਸ ਅਕਤੂਬਰ ਆਪਾਂ ਬਰਨਾਲੇ ਦੇ ਵਿੱਚ ਚੱਲਦੇ ਮੋਰਚੇ, ਜੋ ਦਿੱਲੀ ਮੋਰਚਾ ਚੱਲਦਾ ਸੀ ਆਪਣਾ, ਤੇ ਸਰਕਾਰ ਸਾਡੇ ਤੇ ਉੱਤੇ ਵੀ ਚੱਲਦੇ ਮੋਰਚੇ ਦੇ ਵਿੱਚ ਆਪਣੇ ਝੋਨਾ ਖਰੀਦਣ ਤੋਂ ਪਿੱਛੇ ਹਟ ਰਹੀ ਸੀ, ਉਹਦੇ ਵੀ ਸ਼ਰਤਾਂ ਲਾ ਰਹੀ ਸੀ। ਤਾਂ ਦਸ ਅਕਤੂਬਰ ਨੂੰ ਲੱਖਾਂ ਦਾ ਇਕੱਠ ਕਰਕੇ ਦਾਣਾ ਮੰਡੀ ਦੇ ਵਿੱਚ ਸਰਕਾਰ ਨੂੰ ਇੱਕ ਸੁਨੇਹਾ ਦਿੱਤਾ ਸੀ, ਤਾਂ ਤਾਂ ਤਿੰਨੇ ਕਾਨੂੰਨ ਜਿਹੜੇ ਰੱਦ ਹੋਏ ਨੇ ਤੇ ਕੇਂਦਰ ਸਰਕਾਰ ਪੁੱਛਦੀ ਸੀ ਵੀ ਇਹ ਕਿਹਦਾ ਇਕੱਠ ਹੈ, ਤੇ ਉਹ ਵੀ ਇਕੱਠ ਡੱਲੇਵਾਲ ਸਾਹਿਬ ਨੇ ਕੀਤਾ ਸੀਗਾ। ਇਸ ਲਈ ਚਾਰ ਜਨਵਰੀ ਨੂੰ ਉਹ ਬਰਨਾਲੇ ਵਾਲਾ ਰਿਕਾਰਡ ਤੋੜ ਕੇ ਪਰਿਵਾਰਾਂ ਸਮੇਤ ਇੱਥੇ ਆਪਾਂ ਜਿਹੜਾ ਲੱਖਾਂ ਦੀ ਗਿਣਤੀ ਚ ਆਵਾਂਗੇ ਤੇ ਸਰਕਾਰ ਨੂੰ ਮੈਸੇਜ ਦੇਵਾਂਗੇ ਕਿ ਉਹੀ ਡੱਲੇਵਾਲ ਸਾਹਿਬ ਨੇ, ਜੇ ਉਹ ਤਿੰਨੇ ਕਾਨੂੰਨ ਰੱਦ ਕਰਵਾ ਸਕਦੇ ਨੇ, ਐਮਐਸਪੀ ਕਾਨੂੰਨ ਬਣਾ ਕੇ ਰਹਿਣਗੇ। ਇਸ ਲਈ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਅਪੀਲ ਕਰਦਾ, ਇਸ ਵਕਤ ਅਸੀਂ ਖਨੌਰੀ ਸਟੇਜ ਤੇ ਜਿੱਥੇ ਸਾਡੇ ਥੋੜੇ ਦੂਰ ਡੱਲੇਵਾਲ ਸਾਹਿਬ ਉਹ ਟਰਾਲੀ ਦੇ ਵਿੱਚ ਪਏ ਨੇ, ਜਿੱਥੇ ਉਹਨਾਂ ਨੂੰ ਅੱਜ ਛੱਤੀ ਦਿਨ ਹੋ ਗਏ ਨੇ। ਆਓ ਭਰਾਵੋ, ਹੰਭਲਾ ਮਾਰੀਏ ਤਾਂ ਆਪਾਂ ਇਹ ਸਾਰੀ ਸਥਿਤੀ 'ਚ ਸਰਕਾਰ ਨੂੰ ਵਾਪਸ ਮੋੜ ਕੇ ਇਹ ਮੰਗਾਂ ਲਾਗੂ ਕਰਵਾਈਏ। ਇਸ ਆਸ ਦੇ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।